ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਦਸਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ ਤੇਰ੍ਹਵਾਂ ਅੰਕੜਾ ਵਿਗਿਆਨ, ਅਭਿਆਸ ਨੰਬਰ ਤੇਰਾਂ ਪੁਆਇੰਟ ਦੋ ਤੇ ਇਹਦੇ ਪਹਿਲੇ ਦੋ ਸਵਾਲ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਇਸੀ ਚੈਨਲ ਤੇ ਪਿਆਰੇ ਵਿਦਿਆਰਥੀਓ, ਤੁਹਾਡੀ ਦਸਵੀਂ ਜਮਾਤ ਨਾਲ ਜੁੜੀਆਂ ਦੂਜੇ ਵਿਸ਼ਿਆਂ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਹਨ। ਤੁਸੀਂ ਚੈਨਲ ਤੇ ਜਾ ਕੇ ਪਲੇਲਿਸਟ ਤੇ ਟੈਪ ਕਰੋ, ਲਿਸਟ ਨੂੰ ਸਕਰੋਲ ਕਰੋ ਤੇ ਉੱਥੇ ਤੁਹਾਨੂੰ ਮਿਲਣਗੀਆਂ tenth English M C B, tenth English literature, tenth grammar, tenth science, tenth math notes, ਫਿਰ ਗਣਿਤ ਦੇ ਸਿਧਾਂਤ ਤੇ math shortcuts and tricks, math shortcuts and tricks. ਤੇ ਇੱਕ ਬੱਚੇ ਤੁਹਾਡੀ ਜਨਰਲ ਨੌਲੇਜ ਨੂੰ ਵਧਾਉਣ ਲਈ ਇੱਕ ਪਲੇਲਿਸਟ ਹੋਰ ਹੈਗੀ ਹੈ ਐਬਰੀਵੇਸ਼ਨਸ, ਜਿਹਦੇ ਵਿੱਚ ਅਲੱਗ-ਅਲੱਗ ਵਿਸ਼ਿਆਂ ਦੀਆਂ ਐਬਰੀਵੇਸ਼ਨਸ ਨੂੰ ਐਕਸਪੈਂਡ ਕਰਕੇ ਵਿਸਥਾਰਿਤ ਰੂਪ ਦੇ ਕੇ ਉਹਨਾਂ ਦੀ ਵਿਆਖਿਆ ਕੀਤੀ ਗਈ ਹੈ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚੇ ਹੁਣ ਅਗਲੇ ਸਵਾਲ। ਪਹਿਲਾ ਸਵਾਲ ਹੈ ਬੱਚਿਓ, ਹੇਠ ਦਿੱਤੀ ਸਾਰਣੀ ਕਿਸੇ ਹਸਪਤਾਲ ਵਿੱਚ ਇੱਕ ਵਿਸ਼ੇਸ਼ ਸਾਲ ਵਿੱਚ ਭਰਤੀ ਹੋਏ ਰੋਗੀਆਂ ਦੀ ਉਮਰ ਦਰਸਾਉਂਦੀ ਹੈ। ਉਪਰੋਕਤ ਅੰਕੜਿਆਂ ਦਾ ਬਹੁਲਕ ਅਤੇ ਮੱਧਮਾਨ ਪਤਾ ਕਰੋ ਤੇ ਦੋਨੋਂ ਕੇਂਦਰੀ ਪ੍ਰਵਿਰਤੀ ਦੇ ਮਾਪਾਂ ਦੀ ਤੁਲਨਾ ਕਰੋ ਅਤੇ ਉਹਨਾਂ ਦੀ ਵਿਆਖਿਆ ਕਰੋ। ਭਾਵ ਅਸੀਂ ਮੱਧਮਾਨ ਵੀ ਕੱਢਣਾ ਹੈ ਜਿਹਨੂੰ ਮੀਨ ਕਹਿੰਦੇ ਹਾਂ, ਤੇ ਬਹੁਲਕ ਵੀ ਕੱਢਣਾ ਜਿਹਨੂੰ ਮੋਡ ਕਹਿੰਦੇ ਹਾਂ, ਤੇ ਕਹਿੰਦੇ ਇਹਨਾਂ ਦੋਨਾਂ ਦੀ ਤੁਲਨਾ ਵੀ ਕਰਨੀ ਹੈ ਤੇ ਦੋਨਾਂ ਦੇ ਬਾਰੇ ਦੱਸਣਾ ਵੀ ਹੈ ਵੀ ਇਹਨਾਂ ਦਾ ਕੀ ਮਤਲਬ ਹੈਗਾ, ਠੀਕ ਹੈ ਨਾ, ਵਿਆਖਿਆ ਕਰਨੀ ਹੈ। ਸੋ ਪੰਜ ਤੋਂ ਪੰਦਰਾਂ ਸਾਲ ਦੀ ਉਮਰ ਦੇ ਛੇ ਮਰੀਜ਼ ਰੋਗੀ, ਪੰਦਰਾਂ ਤੋਂ ਪੱਚੀ ਸਾਲ ਵਾਲੇ ਗਿਆਰਾਂ ਮਰੀਜ਼, ਪੱਚੀ ਤੋਂ ਪੈਂਤੀ ਸਾਲ ਵਾਲੇ ਇੱਕੀ ਮਰੀਜ਼, ਪੈਂਤੀ ਤੋਂ ਪੰਤਾਲੀ ਸਾਲ ਵਾਲੇ ਤੇਈ ਮਰੀਜ਼, ਪੰਤਾਲੀ ਤੋਂ ਪਚਵੰਜਾ ਉਮਰ ਵਾਲੇ ਚੌਦਾਂ ਮਰੀਜ਼ ਤੇ ਪਚਵੰਜਾ ਤੋਂ ਪੈਂਹਠ ਉਮਰ ਵਾਲੇ ਜਿਹੜੇ ਹੈਗੇ ਨੇ ਉਹ ਪੰਜ ਮਰੀਜ਼ ਸੀਗੇ, ਠੀਕ ਹੈ। ਆਓ ਦੇਖੀਏ ਹੁਣ। ਸੋ ਪਹਿਲਾਂ ਤੇ ਬੱਚਿਓ ਅਸੀਂ ਮੱਧਮਾਨ ਕੱਢਾਂਗੇ। ਅਸੀਂ ਜਾਣਦੇ ਹਾਂ ਕਿ ਮੱਧਮਾਨ ਐਕਸ ਬਾਰ ਦਾ ਸੂਤਰ ਇਸ ਤਰ੍ਹਾਂ ਹੈ। ਸੋ ਮੱਧਮਾਨ ਹੈ ਐਫ ਇੱਕ ਐਕਸ ਇੱਕ ਜਮ੍ਹਾਂ ਐਫ ਦੋ ਐਕਸ ਦੋ ਜਮ੍ਹਾਂ ਕਰਦੇ ਕਰਦੇ ਐਫ ਐਨ ਐਕਸ ਐਨ ਭਾਗ ਕਰਕੇ ਐਫ ਇੱਕ ਐਫ ਦੋ ਜੋੜ ਕੇ ਇੱਦਾਂ ਮਤਲਬ ਕਿ ਅਸੀਂ ਕੱਢਦੇ ਹਾਂ, ਠੀਕ ਹੈ ਨਾ। ਜਿੱਥੇ ਇਹ ਜਿਹੜਾ ਹੈਗਾ ਉੱਪਰਲਾ ਅੰਸ਼ ਜਿਹੜਾ ਹੈ ਉਹ ਸਾਰੇ ਪਰੀਖਣਾਂ ਦੇ ਮੁੱਲਾਂ ਦਾ ਜੋੜ ਹੈ ਅਤੇ ਜੋ ਹਰ ਹੈਗਾ ਥੱਲੇ ਡਿਨੋਮੀਨੇਟਰ ਹੈਗਾ ਉਹ ਪਰੀਖਣਾਂ ਦੀ ਸੰਖਿਆ ਹੈਗੀ ਹੈ, ਠੀਕ ਹੈ। ਅਤੇ ਵਰਗ ਚਿੰਨ੍ਹ ਜਿਹੜਾ ਹੈ ਬੱਚਿਓ X I, X one, X two, X three ਜਿਹੜਾ ਹੈ ਉਹ ਕੀ ਹੈ, ਉੱਪਰਲੀ ਵਰਗ ਸੀਮਾ ਜਮ੍ਹਾਂ ਹੇਠਲੀ ਵਰਗ ਸੀਮਾ ਭਾਗ ਦੋ ਦੇ ਨਾਲ ਕਰਕੇ ਪ੍ਰਾਪਤ ਹੁੰਦਾ ਹੈ। ਤੇ ਜਾਂ ਮੱਧਮਾਨ ਜਿਹੜਾ ਹੈਗਾ ਇੱਥੋਂ ਦੀ ਲੈ ਕੇ ਅਸੀਂ ਇਹ ਮੱਧਮਾਨ ਇਹਨੂੰ ਸੌਖਾ ਕਰਕੇ ਲਿਖ ਲੈਂਦੇ ਹਾਂ। ਇੰਨਾ ਵੱਡਾ ਲਿਖਣ ਦੀ ਬਜਾਏ ਅਸੀਂ ਚਿੰਨ੍ਹ ਪਾਉਂਦੇ ਹਾਂ, ਇਹਨੂੰ ਕਹਿੰਦੇ ਹਾਂ ਗ੍ਰੀਕ ਦਾ ਇਹ ਜਿਹੜਾ ਲੇਟਵਾਂ ਐਮ ਹੈਗਾ, ਇਹਨੂੰ ਅਸੀਂ ਕਹਿੰਦੇ ਹਾਂ sigma. Sigma F I X I ਦਾ ਮਤਲਬ ਹੈ ਕਹਿੰਦੇ ਨਾ ਜਿੱਥੇ ਆਈ ਦਾ ਮੁੱਲ ਇੱਕ ਤੋਂ ਐਨ ਤੱਕ ਬਦਲਦਾ ਹੈ। ਇਹਦਾ ਮਤਲਬ ਹੈ ਕਿ ਇੱਥੇ ਇੱਕ ਇੱਕ ਲਿਖ ਦਿਓ, ਫਿਰ ਜਮ੍ਹਾਂ ਕਰਕੇ ਦੋ ਦੋ ਲਿਖ ਦਿਓ, ਫਿਰ ਜਮ੍ਹਾਂ ਕਰਕੇ ਤਿੰਨ ਤਿੰਨ ਲਿਖ ਦਿਓ ਤੇ ਐਨ ਤੱਕ ਜਾਏਗਾ ਸਿਗਮਾ। ਭਾਵ ਇਹ ਪੂਰੀ ਗੱਲ ਨੂੰ ਇੰਨਾ ਵੱਡਾ ਲਿਖਣ ਦੀ ਬਜਾਏ ਅਸੀਂ ਇਹ ਚਿੰਨ੍ਹ ਪਾ ਕੇ ਇੱਦਾਂ ਲਿਖ ਦਿੰਦੇ ਹਾਂ, ਤੇ ਥੱਲੇ ਵੀ ਪੂਰਾ ਇੱਦਾਂ ਲਿਖਣ ਦੀ ਬਜਾਏ ਇਹ ਚਿੰਨ੍ਹ ਪਾ ਕੇ ਸਿਗਮਾ ਲਿਖ ਕੇ ਅਸੀਂ ਐਫ ਆਈ ਲਿਖ ਦਿੰਦੇ ਹਾਂ। ਇਹ ਹੈਗਾ ਸੂਤਰ ਮੱਧਮਾਨ ਦਾ।
ਤੇ ਹੁਣ ਅਸੀਂ ਬੱਚਿਓ ਇੱਦਾਂ ਸਾਰਣੀ ਬਣਾ ਲਈ। ਇਹ ਉਮਰ ਦਿੱਤੀ ਹੋਈ ਹੈ, ਸਾਲਾਂ ਵਿੱਚ ਸਾਨੂੰ ਦਿੱਤੀ ਹੋਈ ਹੈ, ਰੋਗੀਆਂ ਦੀ ਸੰਖਿਆ ਵੀ ਦਿੱਤੀ ਹੋਈ ਹੈ। ਇਹ ਬਣ ਜਾਏਗਾ ਸਾਡਾ ਐਫ ਆਈ। ਇਹ ਇਹ ਗਿਣਤੀ ਹੈਗੀ ਹੈ ਪ੍ਰੇਖਣਾਂ ਦੀ, ਹੈ ਨਾ। ਹੁਣ ਵਰਗ ਚਿੰਨ੍ਹ ਜਿਹੜਾ ਬੱਚਿਓ ਐਕਸ ਆਈ, ਇਹ ਜਿੱਦਾਂ ਤੁਹਾਨੂੰ ਦੱਸਿਆ ਕਿ ਹੇਠਲੀ ਸੀਮਾ ਜਮ੍ਹਾਂ ਉੱਪਰਲੀ ਸੀਮਾ ਨੂੰ ਜੋੜ ਕੇ ਦੋ ਨਾਲ ਭਾਗ ਕਰੋ ਤੇ ਉਹ ਵਰਗ ਚਿੰਨ੍ਹ ਆ ਜਾਂਦਾ ਹੈ, ਕਲਾਸ ਮਾਰਕ। ਪੰਜ ਜਮ੍ਹਾਂ ਪੰਦਰਾਂ ਵੀਹ, ਵੀਹ ਬਟਾ ਦੋ ਦਸ, ਪੰਦਰਾਂ ਜਮ੍ਹਾਂ ਪੱਚੀ ਚਾਲੀ, ਚਾਲੀ ਬਟਾ ਦੋ ਵੀਹ ਆ ਗਿਆ। ਪੱਚੀ ਜਮ੍ਹਾਂ ਪੈਂਤੀ ਕਿੰਨਾ ਹੋ ਗਿਆ? ਸੱਠ, ਸੱਠ ਬਟਾ ਦੋ ਤੀਹ। ਪੈਂਤੀ ਜਮ੍ਹਾਂ ਪੰਤਾਲੀ ਕਿੰਨਾ ਹੋ ਗਿਆ? ਅੱਸੀ, ਅੱਸੀ ਬਟਾ ਦੋ ਚਾਲੀ। ਪੰਤਾਲੀ ਜਮ੍ਹਾਂ ਪਚਵੰਜਾ ਸੌ, ਸੌ ਬਟਾ ਦੋ ਪੰਜਾਹ। ਪਚਵੰਜਾ ਜਮ੍ਹਾਂ ਪੈਂਹਠ ਇੱਕ ਸੌ ਵੀਹ, ਇੱਕ ਸੌ ਵੀਹ ਬਟਾ ਦੋ ਸੱਠ। ਠੀਕ ਹੈ, ਆ ਗਿਆ ਸਾਡੇ। ਹੁਣ ਇਹ ਬੱਚੋ ਕਿਉਂਕਿ ਅਸੀਂ ਕਿਉਂ ਇੱਦਾਂ ਕੀਤਾ ਹੈ, ਅਸੀਂ ਦੂਜਾ ਤਰੀਕਾ ਨਹੀਂ ਵਰਤਦੇ ਪਏ, ਇਸ ਸਿੱਧਾ ਪਹਿਲਾ ਤਰੀਕਾ, ਮੁੱਢਲਾ ਤਰੀਕਾ ਵਰਤਦੇ ਪਏ ਹਾਂ, ਕਿਉਂਕਿ ਥੱਲੇ ਇੱਥੇ ਸਿਫਰ ਸਿਫਰ ਨੇ ਸਾਰੇ ਅਤੇ ਇੱਥੇ ਇੱਕ ਦੋ ਤਿੰਨ ਚਾਰ ਪੰਜ ਛੇ ਹੈਗਾ ਅਤੇ ਇਹਨੂੰ ਦੋਨਾਂ ਨੂੰ ਗੁਣਾ ਕਰਨਾ ਕੋਈ ਔਖਾ ਨਹੀਂ ਹੈਗਾ। ਸੋ ਛੇ ਗੁਣਾ ਦਸ ਸੱਠ ਆ ਗਿਆ, ਗਿਆਰਾਂ ਗੁਣਾ ਬਾਈ ਦੋ ਸੌ ਵੀਹ ਹੋ ਗਿਆ, ਇੱਕੀ ਤੀਆ ਤਰੇਹਠ ਛੇ ਸੌ ਤੀਹ ਹੋ ਗਿਆ, ਤੇਈ ਚੌਕ ਤੇਈ ਤੇਈ ਛਿਆਲੀ, ਛਿਆਲੀ ਛਿਆਲੀ ਬਾਨਵੇਂ ਅਤੇ ਨੌ ਸੌ ਵੀਹ ਹੋ ਗਿਆ, ਚੌਦਾਂ ਪੰਜੇ ਸੱਤਰ ਅਤੇ ਸੱਤ ਸੌ ਹੋ ਗਿਆ, ਪੰਜ ਛੇ ਤੀਹ ਅਤੇ ਤਿੰਨ ਸੌ ਹੋ ਗਿਆ। ਜਦੋਂ ਜੋੜਿਆ ਤੇ ਬੱਚਿਓ ਸਾਡੇ ਕੋਲ ਅਠਾਈ ਸੌ ਤੀਹ ਇਹ ਜੋੜ ਆ ਗਿਆ। ਠੀਕ ਹੈ, ਹੁਣ ਬੱਚਿਓ ਸਾਰਣੀ ਤੋਂ ਸਾਨੂੰ ਪ੍ਰਾਪਤ ਹੁੰਦਾ ਹੈ F I X I sigma ਇੰਨਾ ਅਤੇ ਐਫ ਆਈ ਸਿਗਮਾ ਅੱਸੀ, ਅਤੇ ਇਹ ਮੱਧਮਾਨ ਦਾ ਸੂਤਰ ਹੈਗਾ। ਸੋ ਅਠਾਈ ਸੌ ਤੀਹ ਬਟਾ ਅੱਸੀ ਅਤੇ ਜਿੱਲੇ ਸਿਫਰ ਨਾਲ ਸਿਫਰ ਕੱਟ ਗਿਆ, ਦੋ ਸੌ ਤਰਾਸੀ ਨੂੰ ਅੱਠ ਨਾਲ ਤਕਸੀਮ ਕੀਤਾ ਅਤੇ ਵੰਡਿਆ ਜਾਂ ਭਾਗ ਕੀਤਾ ਤੇ ਆ ਗਿਆ ਪੈਂਤੀ ਪੁਆਇੰਟ ਤਿੰਨ ਸੱਤ ਪੰਜ। ਅਤੇ ਬੱਚਿਓ ਹੁਣ ਤਿੰਨ ਤੋਂ ਬਾਅਦ ਸੱਤ ਜਿਹੜਾ ਹੈ ਉਹ ਚਾਰ ਤੋਂ ਵੱਡਾ ਹੈ ਅਤੇ ਅਸੀਂ ਨਿਕਟੀਕਰਨ ਕਰਕੇ ਤਿੰਨ ਨੂੰ ਚਾਰ ਲਿਖ ਦੇਵਾਂਗੇ। ਅਤੇ ਇਸ ਤਰ੍ਹਾਂ ਰੋਗੀਆਂ ਦੀ ਔਸਤ ਜਾਂ ਜਾਂ ਮੱਧਮਾਨ ਉਮਰ ਜਿਹੜੀ ਹੈਗੀ ਹੈ ਉਹ ਸਾਡੀ ਕਿੰਨੀ ਹੋ ਗਈ? ਉਹ ਹੋ ਗਈ ਪੈਂਤੀ ਪੁਆਇੰਟ ਚਾਰ ਸਾਲ ਹੋ ਗਈ। ਠੀਕ ਹੈ ਜੀ। ਸੋ ਪੈਂਤੀ ਪੁਆਇੰਟ ਚਾਰ ਸਾਲ ਸਾਡੀ ਉਮਰ ਆ ਗਈ। ਇਹ ਆ ਗਿਆ ਸਾਡਾ ਮੱਧਮਾਨ ਆ ਗਿਆ। ਠੀਕ ਹੈ, ਹੁਣ ਬੱਚਿਓ ਬਹੁਲਕ ਕੱਢਦੇ ਹਾਂ। ਅਸੀਂ ਜਾਣਦੇ ਹਾਂ ਕਿ ਬਹੁਲਕ ਮੋਡ ਦਾ ਸੂਤਰ ਹੇਠ ਅਨੁਸਾਰ ਹੈ। ਇਹ ਬੱਚਿਓ ਬਹੁਲਕ ਦਾ ਸੂਤਰ ਹੁੰਦਾ ਹੈ, ਬਹੁਲਕ ਮੋਡ ਐਲ ਜਮ੍ਹਾਂ ਇੱਦਾਂ ਭਾਗ ਦੇ ਕੇ ਐਫ ਇੱਕ ਘਟਾ ਐਫ ਸਿਫਰ ਬਟਾ ਦੋ ਐਫ ਇੱਕ ਘਟਾ ਐਫ ਸਿਫਰ ਘਟਾ ਐਫ ਦੋ। ਇਹ ਯਾਦ ਰੱਖੋ, ਇਹਦਾ ਕਰਨਾ ਸੌਖਾ ਹੋ ਜਾਏਗਾ। ਐਫ ਇੱਕ ਘਟਾ ਐਫ ਜ਼ੀਰੋ, ਇੱਥੇ ਵੀ ਐਫ ਇੱਕ ਘਟਾ ਐਫ ਜ਼ੀਰੋ, ਇੱਥੇ ਦੋ ਲਿਖਣਾ ਹੈ ਤੇ ਘਟਾ ਲਿਖ ਕੇ ਐਫ ਦੋ ਲਿਖ ਦੇਣਾ ਹੈ ਤੇ ਗੁਣਾ ਬ੍ਰੈਕਟ ਪਾ ਕੇ ਗੁਣਾ ਐਚ, ਇੱਥੇ ਜਮ੍ਹਾਂ ਦਾ ਨਿਸ਼ਾਨ ਹੈ, ਇੱਥੇ ਗੁਣਾ ਦਾ ਨਿਸ਼ਾਨ ਹੈ। ਹੁਣ ਇਹ ਸਾਰੇ ਜਿਹੜੇ ਚਿੰਨ੍ਹ ਨੇ ਇਹ ਕੀ ਦਰਸਾਉਂਦੇ ਨੇ? ਜਿੱਥੇ ਐਲ ਬਰਾਬਰ ਬਹੁਲਕ ਵਰਗ ਮੋਡਲ ਕਲਾਸ, ਭਾਵ ਉਹ ਵਾਲਾ ਵਰਗ ਜਿਹਦੀ ਪ੍ਰੀਖਣਾਂ ਦੀ ਗਿਣਤੀ ਸਭ ਤੋਂ ਜ਼ਿਆਦਾ, ਫਰੀਕੁਐਂਸੀ ਸਭ ਤੋਂ ਜ਼ਿਆਦਾ ਹੈ, ਉਹ ਅਸੀਂ ਅੱਗੇ ਦਿਖਾਵਾਂਗੇ ਤੁਹਾਨੂੰ। ਦੀ ਹੇਠਲੀ ਸੀਮਾ ਲੈਣੀ ਹੈ lower limit, L for lower limit, H ਵਰਗ ਅੰਤਰਾਲ ਕਲਾਸ ਇੰਟਰਵਲ ਦਾ ਮਾਪ। ਠੀਕ ਹੈ, ਇਹ ਮੰਨਦੇ ਹੋਏ ਕਿ ਸਾਰੇ ਵਰਗ ਅੰਤਰਾਲਾਂ ਦਾ ਮਾਪ ਬਰਾਬਰ ਹੈ, ਅਸੀਂ ਮੰਨ ਕੇ ਚੱਲਦੇ ਹਾਂ।
ਐਫ ਇੱਕ ਬਹੁਲਕ ਵਰਗ ਦੀ ਬਾਰੰਬਾਰਤਾ ਫ੍ਰੀਕੁਐਂਸੀ ਤੇ ਐਫ ਜ਼ੀਰੋ ਬਹੁਲਕ ਵਰਗ ਤੋਂ ਠੀਕ ਪਹਿਲੇ ਵਰਗ ਦੀ ਬਾਰੰਬਾਰਤਾ, ਠੀਕ ਹੈ, ਅਤੇ ਐਫ ਦੋ ਬਹੁਲਕ ਵਰਗ ਤੋਂ ਠੀਕ ਬਾਅਦ ਆਉਣ ਵਾਲੇ ਵਰਗ ਦੀ ਬਾਰੰਬਾਰਤਾ। ਹੁਣ ਤੁਹਾਨੂੰ ਬੱਚੇ ਮੈਂ ਜਿਹੜੇ ਇਹ ਸਾਰਾ ਇੱਥੇ ਸਮਝਾਤਾ ਸੂਤਰ, ਤੇ ਸੂਤਰ ਵਿੱਚ ਆਏ ਹੋਏ ਜਿਹੜੇ ਸੰਕੇਤ ਨੇ ਉਹਨਾਂ ਦੀ ਵਿਆਖਿਆ, ਤੇ ਹੁਣ ਮੈਂ ਅੱਗੇ ਤੁਹਾਨੂੰ ਸਮਝਾ ਦਾਂਗਾ ਵੀ ਕਿੱਦਾਂ ਕਿੱਦਾਂ ਕਰਨਾ ਹੈ। ਇਹ ਦੇਖੋ ਹੁਣ ਬੱਚੇ ਇੱਥੇ ਫੇਰ ਲਿਖ ਲਿਆ ਆਪਾਂ, ਜਿਹੜਾ ਚਾਰਟ ਦਿੱਤਾ ਨਾ ਸਾਡੇ ਅੱਖਾਂ ਦੇ ਸਾਹਮਣੇ ਹੈਗਾ। ਇਹ ਤੇ ਮੈਂ ਤਾਂ ਹੈ ਕਿਉਂਕਿ ਸਲਾਈਡ ਵੱਖਰੀ ਹੈਗੀ ਹੈ, ਤੁਸੀਂ ਉੱਪਰਲਾ ਤੁਹਾਨੂੰ ਦੀਦਾ ਨਹੀਂ ਪਿਆ, ਅਸੀਂ ਬਾਰ-ਬਾਰ ਥੋੜ੍ਹੀ ਦੇਖਣਾ ਇੱਦਾਂ ਕਰਕੇ, ਤੁਹਾਡੇ ਤੇ ਉੱਥੇ ਉਹ ਚਾਰਟ ਇੱਕ ਵਾਰ ਬਣਿਆ ਹੋਇਆ ਉਹੀ ਦੇਖਣਾ। ਹੁਣ ਦੇਖੋ ਇੱਥੋਂ ਦੇਖਣਾ, ਅੰਕੜਿਆਂ ਦੀ ਸਾਰਣੀ ਤੋਂ ਸਾਨੂੰ ਪ੍ਰਾਪਤ ਹੁੰਦਾ ਹੈ ਬਹੁਲਕ ਵਰਗ, ਭਾਵ ਇੱਥੇ ਦੇਖੋ ਇੱਥੇ ਛੇ, ਗਿਆਰਾਂ, ਇੱਕੀ, ਤੇਈ, ਚੌਦਾਂ, ਅੱਠ। ਸਭ ਤੋਂ ਵੱਡੀ ਸੰਖਿਆ ਕਿਹੜੀ ਹੈਗੀ ਹੈ? ਤੇਈ ਦੀ ਹੈਗੀ ਹੈ। ਤੇ ਇਹ ਜਿਹੜਾ ਵਰਗ ਬਣੇਗਾ ਇਹ ਬਣ ਜਾਏਗਾ ਬੱਚਿਓ ਬਹੁਲਕ ਵਰਗ ਪੈਂਤੀ ਤੋਂ ਪੰਤਾਲੀ। ਸੋ ਬਹੁਲਕ ਵਰਗ ਹੋ ਗਿਆ ਪੈਂਤੀ ਤੋਂ ਪੰਤਾਲੀ, ਤੇ ਇਹਦੀ ਹੇਠਲੀ ਸੀਮਾ ਕਿਹੜੀ ਹੈ? ਪੈਂਤੀ। ਇਸ ਵਰਗ ਦੀ ਹੇਠਲੀ ਸੀਮਾ L ਬਰਾਬਰ ਪੈਂਤੀ। ਸੋ ਪਹਿਲਾ ਪੜਾਅ ਤੇ ਹੈਗਾ L, L ਦਾ ਮੁੱਲ ਕਿੱਦਾਂ ਨਿਕਲੇਗਾ? ਜਿਹੜੀ ਸਭ ਤੋਂ ਵੱਧ ਜਿਹੜੇ ਵਰਗ ਵਿੱਚ ਫ੍ਰੀਕੁਐਂਸੀ ਬਾਰੰਬਾਰਤਾ ਸਭ ਤੋਂ ਵੱਧ ਵਾਰ ਆਈ ਹੈ ਉਹ ਬਣ ਜਾਏਗਾ ਬਹੁਲਕ ਵਰਗ, ਤੇ ਉਹਦੀ ਹੇਠਲੀ ਸੀਮਾ ਪੈਂਤੀ ਲੈ ਲਈ ਆਪਾਂ। ਹੁਣ ਵਰਗ ਅੰਤਰਾਲ ਕਿਹੜਾ ਹੈ? ਪੰਤਾਲੀ ਚੋਂ ਪੈਂਤੀ ਨੂੰ ਘਟਾ ਦੇਵੋ, ਕਿੰਨਾ ਆ ਗਿਆ? ਦਸ। ਇਹ ਆ ਗਿਆ ਦਸ, ਕੰਮ ਹੋ ਗਿਆ। ਹੁਣ ਬਹੁਲਕ ਵਰਗ ਦੀ ਬਾਰੰਬਾਰਤਾ ਕਿੰਨੀ ਹੈ? ਤੇਈ ਬਸ। ਤੇ ਬਹੁਲਕ ਵਰਗ ਤੋਂ ਠੀਕ ਪਹਿਲੇ ਵਰਗ ਦੀ ਬਾਰੰਬਾਰਤਾ ਐਫ ਜ਼ੀਰੋ, ਇਹ ਤੋਂ ਪਹਿਲੇ ਦੀ, ਇਹ ਤੋਂ ਪਿੱਛੇ ਜਿਹੜੀ ਕਿਹੜੀ ਆਈ ਹੈ ਉਹ ਇੱਕੀ ਹੈਗੀ ਹੈ, ਤੇ ਇਹ ਤੋਂ ਅਗਲੀ ਕਿਹੜੀ ਆਈ ਹੈ ਉਹ ਐਫ ਦੋ ਹੋ ਜਾਏਗੀ, ਚੌਦਾਂ ਹੋ ਜਾਏਗੀ। ਇਹ ਦੇਖੋ, ਅਤੇ ਬਹੁਲਕ ਵਰਗ ਤੋਂ ਠੀਕ ਬਾਅਦ ਆਉਣ ਵਾਲੀ ਦੀ ਵਰਗ ਦੀ ਬਾਰੰਬਾਰਤਾ ਐਫ ਦੋ ਬਰਾਬਰ ਚੌਦਾਂ। ਲਓ ਸਾਰੇ ਮੁੱਲ ਸਾਡੇ ਕੋਲ ਆ ਗਏ। ਹੁਣ ਇਹਨਾਂ ਮੁੱਲਾਂ ਨੂੰ ਸੂਤਰ ਵਿੱਚ ਭਰ ਕੇ ਸਾਨੂੰ ਪ੍ਰਾਪਤ ਹੁੰਦਾ ਹੈ, ਤੇ ਸੂਤਰ ਫਿਰ ਲਿਖ ਦਿੱਤਾ ਇੱਥੇ ਪੈਂਤੀ ਐਲ ਦੀ ਥਾਂ, ਐਫ ਇੱਕ ਦੀ ਥਾਂ ਤੇਈ, ਐਫ ਸਿਫਰ ਦੀ ਥਾਂ ਇੱਕੀ, ਇੱਥੇ ਵੀ ਐਫ ਇੱਕ ਦੀ ਥਾਂ ਤੇਈ, ਐਫ ਸਿਫਰ ਦੀ ਥਾਂ ਇੱਕੀ ਤੇ ਐਫ ਦੋ ਦੀ ਥਾਂ ਚੌਦਾਂ ਤੇ ਐਚ ਦੀ ਥਾਂ ਦਸ। ਲਓ ਜੀ ਕਿੰਨਾ ਸੌਖਾ ਹੋ ਗਿਆ। ਹੁਣ ਪੈਂਤੀ ਦਾ ਪੈਂਤੀ ਫੇਰ ਇੱਥੇ ਲਿਖ ਦਿੱਤਾ ਜਮਾ, ਤੇਈ ਚੋਂ ਗਿਆਰਾਂ ਗਿਆ ਕਿੰਨਾ ਹੁੰਦਾ? ਦੋ, ਦੋ ਆ ਗਿਆ ਇੱਥੇ, ਦੋ ਗੁਣਾ ਤੇਈ ਕਿੰਨਾ? ਛਿਆਲੀ, ਛਿਆਲੀ ਲਿਖ ਦਿੱਤਾ, ਘਟਾ ਪੈਂਤੀ ਤੇ ਘਟਾ ਚੌਦਾਂ ਕਿੰਨਾ ਹੋ ਗਿਆ? ਘਟਾ ਪੈਂਤੀ, ਘਟਾ ਪੈਂਤੀ ਲਿਖ ਦਿੱਤਾ ਤੇ ਗੁਣਾ ਦਸ। ਹੁਣ ਦਸ ਗੁਣਾ ਦੋ ਕਿੰਨਾ ਹੋ ਗਿਆ? ਵੀਹ, ਵੀਹ ਲਿਖ ਦਿੱਤਾ। ਛਿਆਲੀ ਚੋਂ ਪੈਂਤੀ ਗਿਆ ਕਿੰਨਾ ਹੁੰਦਾ? ਗਿਆਰਾਂ, ਇਹ ਗਿਆਰਾਂ ਲਿਖ ਦਿੱਤਾ। ਵੀਹ ਨੂੰ ਗਿਆਰਾਂ ਨਾਲ ਜਿਹੜੇ ਤਕਸੀਮ ਕੀਤਾ, ਭਾਗ ਕੀਤਾ ਤੇ ਆ ਗਿਆ ਇੱਕ ਪੁਆਇੰਟ ਅੱਠ ਇੱਕ। ਉਹਨੂੰ ਪੈਂਤੀ 'ਚ ਜੋੜ ਦਿੱਤਾ ਤੇ ਬਣਿਆ ਛੱਤੀ ਪੁਆਇੰਟ ਅੱਠ ਇੱਕ। ਤੇ ਇੱਕ ਕਿਉਂਕਿ ਚਾਰ ਤੋਂ ਛੋਟਾ ਹੈ, ਤੈਨੂੰ ਇੱਦਾਂ ਛੱਡ ਦਿੰਦੇ ਹਾਂ ਤੇ ਅੱਠ ਹੀ ਦਾ ਅੱਠ ਲਿਖ ਦਿੰਦੇ ਹਾਂ। ਇਸ ਤਰ੍ਹਾਂ ਬਹੁਲਕ ਜਿਹਨੂੰ ਮੋਡ ਕਹਿੰਦੇ ਹਾਂ ਛੱਤੀ ਪੁਆਇੰਟ ਅੱਠ ਸਾਲ ਸਾਡਾ ਆ ਗਿਆ। ਹੁਣ ਉਹ ਕਹਿੰਦੇ ਸੀ ਦੋਨਾਂ ਦੀ ਤੁਲਨਾ ਕਰੋ ਤੇ ਦੋਨਾਂ ਦੀ ਵਿਆਖਿਆ ਕਰੋ। ਲਓ ਜੀ ਇਹਦਾ ਮਤਲਬ ਕੀ ਹੋਇਆ? ਭਰਤੀ ਹੋਏ ਰੋਗੀਆਂ ਦੀ ਔਸਤਨ ਉਮਰ, ਇਹ ਬੱਚਿਓ ਊੜਾ ਨਹੀਂ ਹੈ, ਹਾਂ ਠੀਕ ਹੈ, ਭਰਤੀ ਹੋਏ ਰੋਗੀਆਂ ਰੋਗੀਆਂ ਦੀ ਔਸਤਨ ਉਮਰ ਹੈਗੀ ਹੈ ਮੱਧਮਾਨ ਕਿੰਨੀ? ਲਗਭਗ ਪੈਂਤੀ ਪੁਆਇੰਟ ਚਾਰ ਸਾਲ, ਜਿਹੜੀ ਅਸੀਂ ਪਹਿਲਾਂ ਕੱਢੀ ਹੈ। ਇਹ ਤੇ ਹੈਗੀ ਹੈ ਉਮਰਾਂ ਦੀ ਔਸਤ, ਜਦ ਕਿ ਭਰਤੀ ਹੋਏ ਜ਼ਿਆਦਾਤਰ ਰੋਗੀ ਲਗਭਗ ਛੱਤੀ ਪੁਆਇੰਟ ਅੱਠ ਸਾਲ ਦੀ ਉਮਰ ਬਹੁਲਕ ਦੇ ਹਨ। ਇਹਦਾ ਮਤਲਬ ਹੁੰਦਾ ਹੈ, ਜਿਹੜੀ ਬੱਚਿਓ ਮੱਧਮਾਨ ਚੀਜ਼ ਹੁੰਦੀ ਹੈ, ਇਹਦਾ ਮਤਲਬ ਜਿੰਨੀਆਂ ਵੀ ਪ੍ਰੀਖਣ ਨੇ, ਉਹਨਾਂ ਦੇ ਮੁੱਲ ਨੇ, ਉਹਨਾਂ ਦੀ ਔਸਤ ਹੈਗੀ ਹੈ ਸਿੱਧੀ ਪੱਧਰੀ। ਤੇ ਬਹੁਲਕ ਦਾ ਮਤਲਬ ਹੁੰਦਾ ਹੈ ਕਿ ਉਹ 'ਚ ਸਭ ਤੋਂ ਵੱਧ ਬੰਦੇ ਜਾਂ ਸਭ ਤੋਂ ਵੱਧ ਜਿਹੜੀਆਂ ਜਿਹੜੀ ਘਟਨਾ ਹੋ ਰਹੀ ਹੈ, ਉਹ ਉਹਦੀ ਕੀ ਹੈਗੀ ਹੈ। ਤੇ ਇੱਥੇ ਇਹ ਹੈਗਾ ਪੈਂਤੀ ਪੁਆਇੰਟ ਚਾਰ ਸਾਲ ਤੇ ਮੱਧਮਾਨ ਉਮਰ ਹੈਗੀ ਹੈ ਤੇ ਛੱਤੀ ਪੁਆਇੰਟ ਅੱਠ ਸਾਲ ਉਮਰ ਸਭ ਤੋਂ ਵੱਧ ਭਰਤੀ ਹੋਣ ਵਾਲੇ ਮਰੀਜ਼ਾਂ ਦੀ ਉਮਰ ਹੈ। ਇਹਦਾ ਇਹ ਮਤਲਬ ਜ਼ਿਆਦਾਤਰ ਰੋਗੀ ਜਿਹੜੇ ਨੇ ਉਹ ਛੱਤੀ ਪੁਆਇੰਟ ਅੱਠ ਸਾਲ ਦੀ ਉਮਰ ਵਾਲੇ ਦੇ ਲਾਗੇ ਛਾਗੇ ਦੇ ਹਨ। ਠੀਕ ਹੈ ਜੀ। ਆਓ ਹੁਣ ਅਗਲਾ ਸਵਾਲ ਦੇਖੀਏ। ਅਗਲਾ ਸਵਾਲ ਹੈ, ਹੇਠ ਦਿੱਤੇ ਅੰਕੜੇ ਦੋ ਸੌ ਪੱਚੀ ਬਿਜਲੀ ਉਪਕਰਨਾਂ ਦੇ ਜੀਵਨ ਕਾਲ ਘੰਟਿਆਂ ਵਿੱਚ ਦੀ ਸੂਚਨਾ ਦਿੰਦੇ ਹਨ। ਸੋ ਜੀਵਨ ਕਾਲ ਘੰਟਿਆਂ ਵਿੱਚ ਜ਼ੀਰੋ ਤੋਂ ਵੀਹ ਘੰਟੇ ਦਸ, ਵੀਹ ਤੋਂ ਚਾਲੀ ਪੱਚੀ ਉਪਕਰਨ, ਚਾਲੀ ਤੋਂ ਸੱਠ ਬਵੰਜਾ, ਸੱਠ ਤੋਂ ਅੱਸੀ ਇਕਾਹਠ, ਅੱਸੀ ਤੋਂ ਸੌ ਅਠੱਤੀ ਤੇ ਸੌ ਤੋਂ ਇੱਕ ਸੌ ਵੀਹ ਉਨੱਤੀ। ਉਪਕਰਨਾਂ ਦਾ ਬਹੁਲਕ ਜੀਵਨ ਕਾਲ ਪਤਾ ਕਰੋ। ਤੋ ਇੱਥੇ ਇਕੱਲਾ ਬਹੁਲਕ ਪਤਾ ਕਰਨਾ, ਉਹ ਕਰ ਲੈਂਦੇ ਹਾਂ। ਸੋ ਇਹ ਬੱਚਿਓ ਦੇਖੋ, ਅਸੀਂ ਜਾਣਦੇ ਹਾਂ ਕਿ ਬਹੁਲਕ ਦਾ ਸੂਤਰ ਹੇਠ ਅਨੁਸਾਰ ਹੈ, ਜਿਹੜਾ ਅਸੀਂ ਪਹਿਲੇ ਤੁਹਾਨੂੰ ਮੈਂ ਸਮਝਾਇਆ। ਸੋ ਮੈਨੂੰ ਦੁਹਰਾਉਣ ਦੀ ਲੋੜ ਨਹੀਂ ਹੈਗੀ। ਇਹ ਸੂਤਰ ਹੈਗਾ ਤੇ ਜਿਹੜੇ ਸੰਕੇਤ ਹੈਗੇ ਨੇ, ਇਹ ਰਾਸ਼ੀਆਂ ਹੈਗੀਆਂ, ਇਹਨਾਂ ਦਾ ਇਹ ਮਤਲਬ ਹੈਗਾ। ਠੀਕ ਹੈ। ਹੁਣ ਇਹਨੂੰ ਦਾ ਫੇਰ ਲਿਖ ਲਿਆ। ਹੁਣ ਦੇਖੋ ਵਿੱਚ ਸਭ ਤੋਂ ਵੱਧ ਗਿਣਤੀ ਕਿੱਥੇ ਹੈਗੀ ਹੈ? ਹੈਗੀ ਇਕਾਹਠ। ਤੇ ਫਿਰ ਇਹ ਕਿਹਦੀ ਇਹਦੀ ਬਹੁਲਕ ਵਰਗ ਕਿਹੜਾ ਹੋ ਜਾਏਗਾ? ਸੱਠ ਤੋਂ ਅੱਸੀ ਵਾਲਾ। ਸੋ ਬਹੁਲਕ ਵਰਗ ਸੱਠ ਤੋਂ ਅੱਸੀ ਅਤੇ ਇਸ ਵਰਗ ਦੀ ਹੇਠਲੀ ਸੀਮਾ ਕਿੰਨੀ ਹੋ ਜਾਏਗੀ? ਸੱਠ। ਭਾਵ ਇਹ ਖੱਬੇ ਪਾਸੇ ਵਾਲਾ ਨੰਬਰ, ਇਹ ਹੇਠਲੀ, ਇਹ ਉੱਪਰਲੀ। ਠੀਕ ਹੈ ਜੀ। ਹੁਣ ਵਰਗ ਅੰਤਰਾਲ ਦਾ ਮਾਪ ਐਚ, ਅੱਸੀ ਚੋਂ ਸੱਠ ਗਿਆ ਸੱਠ, ਅੱਸੀ ਚੋਂ ਸੱਠ ਗਿਆ ਵੀਹ, ਸੋ ਵੀਹ ਆ ਗਿਆ। ਬਹੁਲਕ ਵਰਗ ਦੀ ਬਾਰੰਬਾਰਤਾ ਹੈ ਇਕਾਹਠ, ਇਸ ਤੋਂ ਪਹਿਲੇ ਐਫ ਜ਼ੀਰੋ, ਇਹ ਦੇਖੋ ਬਵੰਜਾ, ਤੇ ਇਸ ਤੋਂ ਅਗਲੀ ਅਠੱਤੀ, ਐਫ ਦੋ। ਬਸ ਹੋ ਗਿਆ, ਇਹ ਸਾਰਾ ਲਿਖ ਲਿਆ ਇੱਕ ਵਾਰ। ਹੁਣ ਇਹਨਾਂ ਮੁੱਲਾਂ ਨੂੰ ਸੂਤਰ ਵਿੱਚ ਭਰ ਕੇ ਸਾਨੂੰ ਪ੍ਰਾਪਤ ਹੁੰਦਾ ਹੈ। ਲਓ ਜੀ, ਇਹ ਸੂਤਰ ਹੈਗਾ, ਭਰ ਦਿੱਤਾ। ਐਫ ਇੱਕ ਦੀ ਜਗ੍ਹਾ ਇਕਾਹਠ, ਐਫ ਸਿਫਰ ਦੀ ਜਗ੍ਹਾ ਬਵੰਜਾ, ਇੱਥੇ ਵੀ ਇਕਾਹਠ, ਇੱਥੇ ਬਵੰਜਾ, ਐਫ ਦੋ ਦੀ ਜਗ੍ਹਾ ਅਠੱਤੀ, ਐਲ ਦੀ ਜਗ੍ਹਾ ਸੱਠ ਤੇ ਐਚ ਦੀ ਜਗ੍ਹਾ ਵੀਹ। ਸੱਠ ਦਾ ਸੱਠ ਦੇ ਲਿਖਿਆ, ਸੱਠ ਜਮ੍ਹਾਂ ਲਿਖ ਕੇ ਇਕਾਹਠ ਚੋਂ ਬਵੰਜਾ ਆ ਗਿਆ ਨੌ, ਦੋ ਗੁਣਾ ਇਕਾਹਠ ਇੱਕ ਸੌ ਬਾਈ ਤੇ ਘਟਾ ਬਵੰਜਾ ਤੇ ਘਟਾ ਅਠੱਤੀ ਜਿਹੜੇ ਜੁੜਿਆ ਤੇ ਕਿੰਨਾ ਬਣ ਗਿਆ ਬੱਚਿਓ? ਨੱਬੇ, ਘਟਾ ਨੱਬੇ ਤੇ ਗੁਣਾ ਵੀਹ। ਠੀਕ ਹੈ, ਵੀਹ ਗੁਣਾ ਨੌ ਕਿੰਨਾ ਹੋ ਗਿਆ? ਇੱਕ ਸੌ ਅੱਸੀ। ਇੱਕ ਸੌ ਬਾਈ ਚੋਂ ਨੱਬੇ ਗਿਆ ਬੱਤੀ, ਤੋ ਸੱਠ ਦੇ ਲਿਖਿਆ ਤੇ ਜਮ੍ਹਾਂ ਇੱਕ ਸੌ ਅੱਸੀ ਨੂੰ ਜਿਹੜੇ ਬੱਤੀ ਨਾਲ ਤਕਸੀਮ ਕੀਤਾ, ਭਾਗ ਕੀਤਾ ਤੇ ਆ ਗਿਆ ਪੰਜ ਪੁਆਇੰਟ ਛੇ ਦੋ ਪੰਜ।
ਜੋੜਿਆ ਤੇ ਪੈਂਹਠ ਪੁਆਇੰਟ ਛੇ ਦੋ ਪੰਜ। ਇਸ ਤਰ੍ਹਾਂ ਉਪਕਰਣਾਂ ਦਾ ਬਹੁਲਕ ਜੀਵਨ ਕਾਲ ਬਰਾਬਰ ਪੈਂਹਠ ਪੁਆਇੰਟ ਛੇ ਦੋ ਪੰਜ ਘੰਟੇ। ਸੋ ਬੱਚੇ, ਬੜਾ ਹੀ ਸੌਖਾ ਹੈ, ਬਸ ਇਹ ਘੱਟ ਤੋਂ ਘੱਟ ਇੱਕ ਇੱਕ ਵਾਰੀ ਇਹ ਸਵਾਲ ਤੁਸੀਂ ਆਪਣੇ ਆਪ ਕਰ ਲੈਣੇ ਨੇ ਤੇ ਪੂਰੇ ਬਟਾ ਪੂਰੇ ਨੰਬਰ ਤੁਹਾਡੇ ਆ ਗਏ। ਸੋ ਪਿਆਰੇ ਵਿਦਿਆਰਥੀਓ, ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚੱਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।